ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਈ ਕਰਨਲ ਪਰਿਵਾਰ ਨੂੰ ਬਹੁਤ ਸਮੇਂ ਬਾਅਦ ਇੱਕ ਰਾਹਤ ਮਿਲਣ ਜਾ ਰਹੀ ਹੈ। ਪਹਿਲਾਂ ਵੀਡੀਓ ਸੁਣ ਲਓ, ਬਾਅਦ ਦੇ ਵਿੱਚ ਕਰਦੇ ਹਾਂ ਵਿਚਾਰ ਸਾਂਝੇ। ਸੁਣੋ ਵੀਡੀਓ।
ਅਗਰ ਮੈਂ ਇੰਨੀ ਲੜ ਰਹੀ ਹਾਂ, ਕੱਲ ਅਗਰ ਮੇਰੇ ਕੋਲ ਸੱਚਾਈ ਨਹੀਂ ਹੁੰਦੀ ਨਾ, ਜਿਸ ਬੰਦੇ ਦੇ ਅੰਦਰ ਸੱਚਾਈ ਨਹੀਂ ਹੈ, ਉਹ ਇੰਨਾ ਜਾ ਕੇ ਪਬਲਿਕਲੀ ਨਹੀਂ ਲੜਦਾ। ਅਸੀਂ ਇੱਕ ਐਪਲੀਕੇਸ਼ਨ ਵੀ ਪਾਈ ਹੈ, ਜਿਸ ਵਿੱਚ ਅਸੀਂ ਕਿਹਾ ਹੋਇਆ ਹੈ ਕਿ ਇਹਨਾਂ ਨੂੰ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਕੱਢਿਆ ਜਾਏ, ਕਿਉਂਕਿ ਜਿਹੜਾ ਬੰਦੇ ਦੇਖੋ, ਜਿਹੜਾ 8 ਦਿਨ ਲਾਈ ਇਹਨਾਂ ਨੇ ਇੱਕ FIR ਕਰਨ ਲਈ, ਕਿਉਂਕਿ ਇਹ ਐਵੀਡੈਂਸ ਬਣਾ ਰਹੇ ਸੀਗੇ। ਮਗਰ ਸਾਡੀ ਲੜਾਈ ਖਾਲੀ ਹੈ ਚਾਰ ਪੰਜ ਬੰਦੇ ਜਿਹੜੇ ਪੁਲਿਸ ਦੇ ਕਰਮਚਾਰੀ, ਜਿਨ੍ਹਾਂ ਦੇ ਨਾਮ ਹੋਰ ਐਵੀਡੈਂਸ ਸਾਨੂੰ ਅਸੀਂ ਪਹਿਚਾਨ ਲਿਆ, ਉਹ ਔਰ ਇੱਕ SSP Nanak, ਇਹਨਾਂ ਦੇ ਅਗੇਂਸਟ ਸਾਡੀ ਲੜਾਈ ਹੈ, ਕਿਉਂਕਿ ਇਹਨਾਂ ਨੇ ਕਰਪਸ਼ਨ ਔਰ ਇਹਨਾਂ ਨੇ ਪੰਜਾਬ ਦੇ ਅੰਦਰ ਗੁੰਡਾਗਰਦੀ ਫੈਲਾਈ ਹੋਈ ਹੈ। ਜਦੋਂ ਉਹਨਾਂ ਨੇ 12 ਸਸਪੈਂਡ ਕੀਤੇ ਸੀ, ਉਹਨਾਂ ਨੇ ਕਿਹਾ ਸੀ 45 ਡੇਜ਼ ਦੇ ਅੰਦਰ ਡਿਪਾਰਟਮੈਂਟਲ ਇਨਕੁਆਇਰੀ ਹੋ ਰਹੀ ਹੈ, ਜਿਸ ਤੇ ਇਹਨਾਂ ਨੂੰ ਸਜ਼ਾ ਮਿਲੇਗੀ। ਦੇਖਦੇ ਹਾਂ ਨਾਨਕ ਸਾਹਿਬ ਕਿ ਤੁਸੀਂ ਕਿੰਨੀ ਜਸਟਿਸ ਦਿੰਦੇ ਹੋ ਜਨਤਾ, ਕਿਉਂਕਿ ਜਵਾਬ ਤੁਸੀਂ ਮੈਨੂੰ ਕੱਲਿਆਂ ਨੂੰ ਨਹੀਂ, ਪੂਰੀ ਜਨਤਾ ਨੂੰ ਦੇਣਾ ਹੈ ਕਿ 45 ਡੇਜ਼ ਬਾਅਦ ਤੁਸੀਂ ਕੀ ਸਜ਼ਾ ਦਿੰਦੇ ਹੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਾਮਲੇ ਨੂੰ ਲੈ ਕੇ ਜਿਹੜੇ ਮਾਨਯੋਗ ਹਾਈ ਕੋਰਟ ਦੇ ਵਿੱਚ ਇੰਸਪੈਕਟਰ ਰੋਣੀ ਵੱਲੋਂ ਜਿਹੜੇ ਗਿਆ ਯਾਚਿਕਾ ਪਾਈ ਗਈ ਸੀ, ਉਸ ਤੋਂ ਬਾਅਦ ਮਾਨਯੋਗ ਹਾਈ ਕੋਰਟ ਨੇ ਡਿਸਟ੍ਰਿਕਟ ਕੋਰਟ ਦੇ ਵਿੱਚ ਭੇਜ ਦਿੱਤੀ ਸੀ। ਸੋ ਅੱਜ ਉਹ ਖਾਰਿਜ ਹੋ ਗਈ ਹੈਗੀ ਆ, ਬੇਲ ਜਿਹੜੀ ਹੈਗੀ ਆ ਉਹ ਖਾਰਿਜ ਕਰ ਦਿੱਤੀ ਗਈ ਹੈ। ਸੋ ਸਾਡੇ ਨਾਲ ਮੈਡਮ ਜਸਵਿੰਦਰ ਕੌਰ ਬਾਠ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਅੱਜ ਕਿਸ ਤਰ੍ਹਾਂ ਦੇਖਦੇ ਹੋ ਮਾਨਯੋਗ ਅਦਾਲਤ ਦਾ ਜਿਹੜਾ ਫੈਸਲਾ ਆਇਆ ਹੈਗਾ ਤੁਹਾਡੇ ਹੱਕ ਦੇ ਵਿੱਚ? ਸੋ
ਜੀ, ਮੈਂ ਸ਼ੁਰੂ ਤੋਂ ਇੱਕੋ ਚੀਜ਼ ਕਹੀ ਹੋਈ ਹੈ, it is only the court which can give us justice. Justice ਖਾਲੀ ਲਾਸਟ ਵਿੱਚ ਕੋਰਟ ਤੋਂ ਹੀ ਮਿਲਦਾ ਹੈ। ਔਰ ਹਾਈ ਕੋਰਟ ਤੇ ਵੀ ਮੈਨੂੰ ਜਸਟਿਸ ਮਿਲਿਆ ਸੀਗਾ ਕਿ ਸਾਡੀ ਪੰਜਾਬ ਪੁਲਿਸ ਔਰ ਪੰਜਾਬ ਕੈਡਰ ਤੋਂ ਬਿਲਕੁਲ ਬਾਹਰ ਕੁਆਇਰੀ ਕਰ ਦਿੱਤੀ ਗਈ। ਦੂਜੀ ਗੱਲ, ਅੱਜ ਇੱਥੇ ਵੀ ਹੈ, ਦੇਖੋ, ਪਿਛਲੇ 3 ਦਿਨਾਂ ਤੋਂ ਥਰਡ ਟਾਈਮ ਹੋ ਗਿਆ ਹੈ, ਮਤਲਬ ਉਹਨਾਂ ਨੇ ਜਦ ਦੀ ਬੇਲ ਲਾਈ ਸੀ। ਹੋਰ ਮੈਨੂੰ ਅੰਦਰੋਂ ਪਤਾ ਸੀਗਾ ਕਿ ਕਿਤੇ ਨਾ ਕਿਤੇ ਇੱਕ ਕਹਿੰਦੇ ਨਾ ਵਿਸ਼ਵਾਸ ਹੁੰਦਾ ਹੈ ਕਿ ਇੱਕ ਕਿਸੇ ਚੀਜ਼ ਤੇ, ਸਿਸਟਮ ਤੇ, ਪੰਜਾਬ ਗਵਰਨਮੈਂਟ ਔਰ ਪੰਜਾਬ ਪੁਲਿਸ ਤੇ ਮੈਨੂੰ ਕੋਈ ਵਿਸ਼ਵਾਸ ਨਹੀਂ ਹੈ। ਉਹ ਅੱਜ ਵੀ ਨਹੀਂ ਹੈ, ਕਿਉਂਕਿ ਉਹ ਅੱਜ ਵੀ ਧੋਖੇਬਾਜ਼ੀ ਔਰ ਅੱਜ ਵੀ ਤੁਸੀਂ ਦੇਖੋ, 2 ਦਿਨ ਪਹਿਲੇ ਵੀ ਕੇਸ SHO ਨੇ ਮਾਰਤਾ। ਇਹਨਾਂ ਨੂੰ ਗੁੰਡਾਗਰਦੀ ਦੀ ਆਦਤ ਪੈ ਚੁੱਕੀ ਹੈ। ਪੰਜਾਬ ਗਵਰਨਮੈਂਟ ਨੇ ਪੰਜਾਬ ਪੁਲਿਸ ਨੂੰ ਗੁੰਡਾ ਬਣਾ ਦਿੱਤਾ ਹੈ, ਕਿਉਂਕਿ ਇੰਨਾ ਜ਼ਿਆਦਾ ਛੂਟਾਂ ਦੇ ਕੇ ਕਿ ਉਹਨਾਂ ਨੂੰ ਇਨਸਾਨ ਨੂੰ ਇਨਸਾਨ ਉਹ ਸਮਝਦੇ ਨਹੀਂ। ਤੇ ਸਾਡੇ ਜਿਹੇ ਜਿਹੇ ਬੰਦੇ ਹਨ ਜਾਂ ਕੋਈ ਵੀ ਨਾਗਰਿਕ ਜਿਹੜਾ ਪੰਜਾਬ ਦਾ, ਉਸ ਨੂੰ ਇਨਸਾਫ ਕੋਰਟ ਤੇ ਹੀ ਮਿਲਦਾ ਹੈ।
ਮਾਨਯੋਗ ਜੱਜ ਨੇ ਫੈਸਲਾ ਜਿਹੜਾ ਸੁਣਾਇਆ ਹੈਗਾ, ਜਿਹੜੀ ਬੇਲ ਰੱਦ ਕਰ ਦਿੱਤੀ ਗਈ ਹੈਗੀ ਆ, ਇਸ ਨਾਲ ਥੋੜਾ ਰਿਲੈਕਸੇਸ਼ਨ ਫੀਲ ਕਰਦੇ ਹੋ, ਕਿਸ ਤਰ੍ਹਾਂ ਦਾ ਫੀਲ ਕਰਦੇ ਹੋ?
ਜੀ, ਰਿਲੈਕਸੇਸ਼ਨ ਕਰਦੀ ਹਾਂ ਔਰ I am very happy that ਮਤਲਬ 2 ਘੰਟੇ, 2.5 ਘੰਟੇ ਦੀ ਬਹਿਸ ਚੱਲੀ, ਤੁਸੀਂ ਸਾਰੇ ਉੱਥੇ ਸੀਗੇ। ਐਂਡ ਮਤਲਬ ਵੜੈਚ ਸਾਹਿਬ ਨੇ ਇੱਕ ਪੁਆਇੰਟ ਬੋਲਿਆ ਕਿ ਇਹਨਾਂ ਨੂੰ ਬੇਲ ਦੇ ਦਿਓ ਜੀ ਤੇ ਇਹਨਾਂ ਨੂੰ ਪਟਿਆਲਾ ਤੋਂ ਬਾਹਰ ਭੇਜ ਦਿਓ, ਪਟਿਆਲਾ ਤੋਂ ਬਾਹਰ ਭੇਜ ਦਿਓ। ਤੇ SSP Nanak ਸਾਹਿਬ ਹੁਣੇ ਤੱਕ ਸੁੱਤੇ ਹੋਏ ਹੋ ਕਿ ਜਿਹੜੇ ਸੰਗਰੂਰ ਔਰ ਬਰਨਾਲਾ ਰੱਖੇ ਹੋਏ, ਰੋਜ਼ ਸ਼ਾਮ ਨੂੰ ਉਹ ਪਟਿਆਲੇ ਆ ਜਾਂਦੇ ਨੇ। ਅਸੀਂ ਇੱਕ ਐਪਲੀਕੇਸ਼ਨ ਵੀ ਪਾਈ ਹੈ, ਜਿਸ ਵਿੱਚ ਅਸੀਂ ਕਿਹਾ ਹੋਇਆ ਹੈ ਕਿ ਇਹਨਾਂ ਨੂੰ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਕੱਢਿਆ ਜਾਏ, ਕਿਉਂਕਿ ਜਿਹੜਾ ਬੰਦੇ ਦੇਖੋ, ਜਿਹੜਾ 8 ਦਿਨ ਲਾਈ ਇਹਨਾਂ ਨੇ ਇੱਕ FIR ਕਰਨ ਲਈ, ਕਿਉਂਕਿ ਇਹ ਐਵੀਡੈਂਸ ਬਣਾ ਰਹੇ ਸੀਗੇ। ਹੋਰ ਇਹ ਇਦਾਂ ਦੀ ਹਰਕਤ ਕਰਦੇ, ਪੰਜਾਬ ਪੁਲਿਸ ਇੰਨੀ ਗੰਦੀ ਹੋ ਗਈ ਹੈ, ਸਾਰੀ ਪੰਜਾਬ ਪੁਲਿਸ ਨਹੀਂ, I will not, ਦੇਖੋ, ਮੈਂ ਕਦੇ ਵੀ ਨਹੀਂ ਕਹੂੰਗੀ। DGP ਆਪਣਾ ਅਰਪਿਤ ਸ਼ੁਕਲਾ ਜੀ ਨੇ ਇਨੀਸ਼ੀਅਲ ਵੀ ਸਾਨੂੰ ਹੈਲਪ ਕੀਤੀ ਹੈ, ਮੈਂ ਨਹੀਂ ਕਹੂੰਗੀ। ਉਹਨਾਂ ਇੱਕੋ ਪੂਰੇ ਪੰਜਾਬ ਵਿੱਚ ਇੱਕ ਜਿਹੜਾ ਅਫਸਰ ਸੀ ਜਿਸਨੇ ਸਾਡੀ ਸੁਣਾਈ ਕੀਤੀ ਸੀ, ਉਹ ਅਰਪਿਤ ਸ਼ੁਕਲਾ ਜੀ ਸੀਗੇ, ਜਿਨ੍ਹਾਂ ਨੇ ਮੇਰੇ ਐਵੀਡੈਂਸ ਮੈਂ ਲੈ ਕੇ ਗਈ, ਉਹਨਾਂ ਨੇ ਸਾਰੇ ਐਵੀਡੈਂਸ ਦੇਖੇ, ਵੀਡੀਓ ਦੇਖੇ, ਉਹਨਾਂ ਨੇ ਕਿਹਾ ਜੋ ਹੋਇਆ ਗਲਤ ਹੋਇਆ, we will take action. But ਉਹਨਾਂ ਨੂੰ ਵੀ ਦੇਖੋ, ਹਰ ਬੰਦੇ ਦਾ ਆਪਣਾ ਹੱਥ ਬੰਧਿਆ ਹੁੰਦਾ ਹੈ। ਉਹਨਾਂ ਨੇ ਸਾਨੂੰ ਕਮ ਸੇ ਕਮ ਮੈਨੂੰ ਸੁਣਾਈ ਤੇ ਕੀਤੀ ਸੀ, ਮੇਰੇ ਲਈ ਵੇਟ ਕੀਤਾ। ਮੈਂ ਜਾ ਕੇ ਉਹਨਾਂ ਨੂੰ ਮਿਲ ਕੇ ਆਈ, ਉਹਨਾਂ ਨੇ ਮੈਨੂੰ 1 ਮਿੰਟ ਵੇਟ ਨਹੀਂ ਕਰਾਇਆ। ਮੈਂ ਜਦੋਂ ਪਹੁੰਚੀ ਚੰਡੀਗੜ੍ਹ, ਇਮੀਡੀਏਟਲੀ ਮੈਨੂੰ ਬੁਲਾਇਆ। ਉੱਦਾਂ ਹੀ DGP ਸਾਹਿਬ ਨੇ ਮੈਨੂੰ 1.5 ਘੰਟਾ ਬਿਠਾ ਕੇ ਭੇਜ ਦਿੱਤਾ, ਹੋਰ ਮਿਲੇ ਨਹੀਂ, ਪਿੱਛੋਂ ਚਲੇ ਗਏ। ਐਦਾਂ ਨਹੀਂ ਹੈ, ਹਰ ਫੌਜ ਦੇ ਅੰਦਰ ਵੀ ਚੰਗੇ ਹੋਰ ਬੁਰੇ ਹੁੰਦੇ ਨੇ, ਉੱਦਾਂ ਹੀ ਪੁਲਿਸ ਦੇ ਅੰਦਰ ਵੀ ਚੰਗੇ ਬੁਰੇ ਹਨ। ਮਗਰ ਸਾਡੀ ਲੜਾਈ ਖਾਲੀ ਹੈ ਚਾਰ ਪੰਜ ਬੰਦੇ ਜਿਹੜੇ ਪੁਲਿਸ ਦੇ ਕਰਮਚਾਰੀ, ਜਿਨ੍ਹਾਂ ਦੇ ਨਾਮ ਹੋਰ ਐਵੀਡੈਂਸ ਸਾਨੂੰ ਅਸੀਂ ਪਹਿਚਾਨ ਲਿਆ, ਉਹ ਹੋਰ ਇੱਕ SSP Nanak, ਇਹਨਾਂ ਦੇ ਅਗੇਂਸਟ ਸਾਡੀ ਲੜਾਈ ਹੈ, ਕਿਉਂਕਿ ਇਹਨਾਂ ਨੇ ਕਰਪਸ਼ਨ ਔਰ ਇਹਨਾਂ ਨੇ ਪੰਜਾਬ ਦੇ ਅੰਦਰ ਗੁੰਡਾਗਰਦੀ ਫੈਲਾਈ ਹੋਈ ਹੈ। ਪਰ ਮੈਂ ਐਜ਼ ਅ ਨਾਗਰਿਕ ਕਹਿ ਰਹੀ ਹਾਂ, ਆਪਾਂ ਪੰਜਾਬ ਦੇ ਅੰਦਰ ਗੁੰਡਾਗਰਦੀ ਨਹੀਂ ਚੱਲਣ ਦਾਂਗੇ।
ਹੁਣ ਚੰਡੀਗੜ੍ਹ ਪੁਲਿਸ ਵੀ ਅੱਜ ਪਟਿਆਲਾ ਪਹੁੰਚੀ ਸੀ ਸਰ।
ਜੀ ਬਿਲਕੁਲ ਪਹੁੰਚੀ ਸੀ, ਉਹ ਆਪਣੀ ਡਿਊਟੀ ਕਰ ਰਹੇ ਨੇ। ਉਹਨਾਂ ਨੂੰ ਹਜੇ ਇਨਵੈਸਟੀਗੇਸ਼ਨ ਦੇ ਡਾਕੂਮੈਂਟਸ ਪੂਰੇ ਨਹੀਂ ਮਿਲੇ, ਜਦੋਂ ਮਿਲਣਗੇ ਇਨਵੈਸਟੀਗੇਸ਼ਨ ਸ਼ੁਰੂ ਹੋਏਗੀ। And we only believe in fair trial. ਜੋ ਸੱਚ ਹੈ ਉਹ ਸਾਰੀ ਪਬਲਿਕ ਦੇਖੋ, ਇਹ ਕੋਈ ਛੋਟਾ ਹੈ ਨਹੀਂ। ਅਗਰ ਮੈਂ ਇੰਨੀ ਲੜ ਰਹੀ ਹਾਂ, ਕੱਲ ਅਗਰ ਮੇਰੇ ਕੋਲ ਸੱਚਾਈ ਨਹੀਂ ਹੁੰਦੀ ਨਾ, ਜਿਸ ਬੰਦੇ ਦੇ ਅੰਦਰ ਸੱਚਾਈ ਨਹੀਂ ਹੈ ਉਹ ਇੰਨਾ ਜਾ ਕੇ ਪਬਲਿਕਲੀ ਨਹੀਂ ਲੜਦਾ। ਮੇਰੇ ਅੰਦਰ ਸੱਚਾਈ ਹੈ ਤੇ ਮੈਂ ਲੜ ਰਹੀ ਹਾਂ, ਕਿਉਂਕਿ ਕੱਲ ਜਦੋਂ ਰਿਜ਼ਲਟ ਆਏਗਾ ਤਾਂ ਵੀ ਮੈਂ ਪਬਲਿਕ ਨੂੰ ਔਰ ਮੀਡੀਆ ਨੂੰ ਫੇਸ ਕਰਨਾ ਹੈ ਜੀ।
ਜੀ, ਇਹ ਸੀ ਕਰਨਲ ਪਰਿਵਾਰ। ਜਿਵੇਂ ਕਿ ਬਈ ਆਪਣੇ ਵੱਲੋਂ ਇਹਨਾਂ ਨੇ ਸਾਰੇ ਪਾਸੇ ਸਾਰੇ ਕੋਰਟ ਦਾ ਦਰਵਾਜ਼ਾ, ਪਹਿਲੀ ਗੱਲ ਕਰੀਏ, ਜੇ ਗੱਲ ਕਰੀਏ SSP Nanak Singh ਦੀ, ਤਾਂ ਇਹਨਾਂ ਨੇ ਕੋਈ ਵੀ SSP Nanak Singh ਨੇ ਕੋਈ ਸੁਣਵਾਈ ਨਹੀਂ ਕੀਤੀ। 8-9 ਦਿਨ ਇਸ ਪਰਿਵਾਰ ਨੂੰ ਲਮਕਾਇਆ ਗਿਆ। ਤੇ ਜਿਹੜਾ ਕਿ ਜੇ ਗੱਲ ਕਰੀਏ ਹੁਣ ਰਾਜਨਾਥ ਰੱਖਿਆ ਮੰਤਰੀ ਕੋਲੇ ਵੀ ਇਹ ਗੱਲਾਂ ਪਹੁੰਚ ਗਈਆਂ ਸੀ। ਤਾਂ ਜਿਵੇਂ ਗੱਲ ਕਰੀਏ ਇਹ ਪੁਲਿਸ ਵਾਲਿਆਂ ਦੀ, ਕਿਉਂਕਿ ਸ਼ਰੇਆਮ ਗੁੰਡਾਗਰਦੀ ਦਿਖਾਈ ਗਈ ਸੀ, ਜਿਹੜਾ ਕਰਨਲ ਨੂੰ ਕੁੱਟਿਆ ਜਾਂਦਾ ਤੇ ਉਹਦਾ ਜਿਹੜਾ ਮੁੰਡਾ ਗਾ ਅੰਗਦ, ਇਹਨਾਂ ਦੋਨਾਂ ਨੂੰ, ਜਿਹੜਾ ਕਰਨਲ ਆ ਉਹਨੂੰ ਵੀ ਕੁੱਟਿਆ ਜਾਂਦਾ, ਕੇਸਾਂ ਤੋਂ ਫੜ ਕੇ ਘੜੀਸਿਆ ਜਾਂਦਾ, ਜਿਹਨੂੰ ਆਪਾਂ ਕਹਿੰਦੇ ਆ ਵੀ ਦਸਤਾਰ ਦੀ ਆਪਾਂ ਬਹੁਤ ਇੱਜ਼ਤ ਕਰਦੇ ਆ, ਤਾਂ ਉਸ ਕਰਨਲ ਨੂੰ ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਤੇ ਨਾਲੇ ਕੇਸਾਂ ਤੋਂ ਫੜ ਕੇ ਘੜੀਸਿਆ ਗਿਆ। ਪਹਿਲੀ ਗੱਲ ਤਾਂ ਇਹਨਾਂ ਤੇ ਪਰਚਾ ਉਦੋਂ ਹੀ ਬਣਦਾ ਜਦੋਂ ਦਸਤਾਰ ਲਾਹੀ ਗਈ ਆ। ਦੂਜਾ ਨੰਬਰ, ਇਹਨਾਂ ਨੇ ਬਹੁਤ ਵੱਡੇ ਵੱਡੇ ਇਲਜ਼ਾਮ ਲਾਏ ਉਹਦੇ ਤੇ ਵੀ ਇਹ ਦੋਨੇ ਪਿਓ ਪੁੱਤ ਰਲ ਕੇ ਰਾਤ ਨੂੰ ਸ਼ਰਾਬ ਪੀ ਰਹੇ ਸੀ। ਇੱਕ ਬਹੁਤ ਵੱਡਾ ਇਲਜ਼ਾਮ ਇਹ ਲਾ ਰਹੇ ਸੀ ਵੀ ਦੋਨੇ ਪਿਓ ਪੁੱਤ ਰਲ ਕੇ ਕੁੜੀਆਂ ਛੇੜਦੇ ਸੀ। ਪਹਿਲਾਂ ਇਹ ਦੱਸੋ, ਰਾਤ ਨੂੰ 12 ਵਜੇ ਕੁੜੀਆਂ ਕਿੱਥੋਂ ਆ ਗਈਆਂ? ਜੋ ਰਜਿੰਦਰਾ ਹਸਪੀਟਲ ਆ ਤੇ ਜੋ ਪਟਿਆਲਾ ਦੇ ਸਾਹਮਣੇ ਤਾਂ ਇਹ ਘਟਨਾ ਵਾਪਰੀ ਆ ਤੇ ਜਿਹੜੇ ਇਹ ਪੁਲਿਸ ਵਾਲਿਆਂ ਬੰਨੀਓਂ ਗੁੰਡਾਗਰਦੀ ਦਿਖਾਈ ਗਈ, ਤਾਂ ਇਸ ਪਰਿਵਾਰ ਨੂੰ ਬਹੁਤ ਸਮੇਂ ਬਾਅਦ ਰਾਹਤ ਮਿਲਣ ਜਾ ਰਹੀ ਆ। ਤਾਂ ਹੁਣ ਆਪਣੇ ਬਈ ਜਿਵੇਂ ਸਾਰਿਆਂ ਨੂੰ ਪਤਾ, ਜਿਹੜਾ ਇਹ ਮਾਮਲਾ ਘੱਟੋ ਘੱਟ ਅੱਜ ਮਹੀਨੇ ਦੇ ਕਰੀਬ ਹੋ ਚੱਲਿਆ, ਬਹੁਤ ਸਮਾਂ। ਇਹ 13 ਤਰੀਕ ਦੀ ਘਟਨਾ ਸੀ ਤੇ ਅੱਜ ਇਸ ਪਰਿਵਾਰ ਨੂੰ ਜੋ ਮਾੜੀ ਮੋਟੀ ਕੋਈ ਰਾਹਤ ਮਿਲਣ ਜਾ ਰਹੀ ਆ। ਤਾਂ ਜਿਹੜਾ ਰੌਣੀ ਇੰਸਪੈਕਟਰ ਆ, ਇਹਦੇ ਤੇ ਕਾਰਵਾਈ ਆਪਣੇ ਵੱਲੋਂ ਕੋਰਟ ਨੇ ਕਰ ਦਿੱਤੀ ਗਈ। ਚਲੋ ਜੀ, ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।